ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਬਹੁਤ ਹੀ ਵਧੀਆ ਬਛੇਰੀ ਲੈ ਕੇ ਆਏ ਆ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂ ਮੇਰੇ ਵੀਰ ਭਰਾਵੋ, ਤੇ ਸਬਸਕ੍ਰਾਈਬ ਜਰੂਰ ਕਰ ਲਿਓ ਚੈਨਲ। ਤੇ ਬਾਕੀ ਜੇ ਤੁਸੀਂ ਵੀ ਕਾਸੇ ਦੀ ਪ੍ਰਮੋਸ਼ਨ ਵਗੈਰਾ ਕਰਾਉਣੀ ਆ, ਕੋਈ ਵੀਡੀਓ ਪਵਾਉਣੀ ਆ ਸੇਲ ਵਾਲੇ ਜਾਨਵਰ ਦੀ ਜਾਂ ਕੋਈ ਹੋਰ ਪ੍ਰਮੋਸ਼ਨ ਵਗੈਰਾ ਕਰਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ ਜੀ ਅੱਸੀ ਪੰਜ ਅਠਤਾਲੀ ਵੀਹ ਤਿੰਨ ਚਾਲੀ, ਤੇ ਉਹ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਕਰਦੇ ਹਾਂ ਹੁਣ ਆਪਾਂ ਬਛੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ ਬਛੇਰੀ ਸੇਲ ਹੈ ਜੀ, ਨਾਗਰੇੜੀ ਘੋੜੇ ਦੀ ਪੋਤੀ ਹੈ ਤੇ ਜਹਾਂਗੀਰ ਘੋੜੇ ਦੀ ਬੱਚੀ ਆ ਤੇ ਸਾਢੇ ਕੁ ਤਿੰਨ ਤਿੰਨ ਕੁ ਮਹੀਨੇ ਉਮਰ ਹੈ। ਤੇ ਬਾਕੀ ਰੇਟ ਬਾਈ ਹੋਰੇ ਦੱਸਣਗੇ ਫੋਨ ਤੇ, ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਬਾਈ ਹੋਰਿਆਂ ਦਾ ਇਕਿਆਸੀ ਨੌ ਸੌ ਅੱਸੀ ਤੇ ਅਠਾਹਠ ਪੰਜ ਸੌ ਅਠਵੰਜਾ, ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰ ਲਿਓ। ਤੇ ਧੁਰੀ ਏਰੀਆ ਬਾਈ ਹੋਰਿਆਂ ਦਾ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਬਾਕੀ ਕੰਨ ਕਨੌਤੀ ਦੀ ਸ਼ੌਕੀਨ ਹੈ ਤੇ ਬਾਕੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ। ਤੇ ਜਹਾਂਗੀਰ ਘੋੜੇ ਦੀ ਪੋਤੀ ਹੈ, ਨਾਗਰੇੜੀ ਘੋੜੇ ਦੀ ਪੋਤੀ ਹੈ ਤੇ ਜਹਾਂਗੀਰ ਘੋੜੇ ਦੀ ਬੱਚੀ ਆ। ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ, ਗੱਲਬਾਤ ਜ਼ਰੂਰ ਕਰਿਓ। ਤੇ ਨਾਗਰੇੜੀ ਘੋੜੇ ਦੀ ਪੋਤੀ ਆ ਗਈ ਤੇ ਜਹਾਂਗੀਰ ਘੋੜੇ ਦੀ ਬੱਚੀ ਹੈ ਜੀ, ਸਾਢੇ ਤਿੰਨ ਮਹੀਨੇ ਉਮਰ ਹੈ ਤੇ ਰੇਟ ਫੋਨ ਤੇ ਆ, ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰ ਲਿਓ ਤੇ ਵੀਡੀਓ ਕਰਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।